ਹਾਂਜੀ ਭਾਈ, ਦੱਸ ਦਿਓ ਕੀ ਗੱਲਬਾਤ ਹੈ, ਕਿਹੜਾ ਪਿੰਡ ਹੈ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਸੰਦੀਪ ਸੈਣੀ ਹੈ। ਮੇਰਾ ਪਿੰਡ ਭਟੋਇਆ ਨਹਿਰ ਵਾਲਾ, ਦੀਨਾਨਗਰ ਥਾਣਾ ਪੈਂਦਾ। ਅਤੇ ਮੈਂ ਨਾ 8:10 'ਤੇ ਆਪਣੀ ਹਵੇਲੀ ਧਾਰ ਕੱਢਦਾ ਪਿਆ ਸੀ, ਦੁੱਧ ਚੋਂਦਾ ਪਿਆ ਸੀ ਅਤੇ ਦੀਪੂ ਠਾਕੁਰ ਆਇਆ ਕੂੜਾ ਲੈ ਕੇ ਅਤੇ ਉਹਨੇ ਸਾਡੇ ਗੇਟ ਦੇ ਵਿੱਚ ਸੁੱਟਿਆ ਅਤੇ ਉਹ ਜਿਹੜਾ ਥੋੜ੍ਹਾ ਜਿਹਾ ਗੰਦ ਉਹ ਦੁੱਧ ਦੇ ਵਿੱਚ ਪੈ ਗਿਆ। ਅਤੇ ਮੈਂ ਫਿਰ ਇਹਨੂੰ ਪੁੱਛਿਆ ਕਿ ਇਹ ਕੀ ਕੀਤਾ? ਕਹਿੰਦਾ ਕਿ ਤੁਹਾਡੇ ਪਿਓ ਦੀ ਗਲੀ ਆ ਅਤੇ ਹੁਣ ਤੁਹਾਨੂੰ ਦੱਸਣੇ ਆ ਕੀ ਕਰਦੇ ਹਾਂ ਆਪਾਂ। ਅਤੇ ਮੈਂ ਆਪਣੀ ਬਾਲਟੀ ਲੈ ਕੇ ਘਰ ਨੂੰ ਚੱਲ ਗਿਆ। ਮੈਂ ਫਿਰ ਪਾਣੀ ਭਰ ਕੇ ਦੁਬਾਰਾ ਅਤੇ ਆਉਣ ਲੱਗਾ ਸੀ ਗਾਈਂ ਚੋਣ ਅਤੇ ਇਹ ਤਿੰਨ ਜਣੇ ਆ ਕੇ ਦਾਤਰ ਲੈ ਕੇ, ਦੀਪੂ ਠਾਕੁਰ, ਸੁਸ਼ੀਲ ਅਤੇ ਜੀਸ਼, ਰਜਨੀਸ਼ ਉਹਦਾ ਨਾਂ, ਤਿੰਨ ਜਣੇ ਦਾਤਰਾਂ ਨਾਲ ਆ ਕੇ ਸਾਡੇ ਘਰ ਹਮਲਾ ਕਰਤਾ ਇਹਨਾਂ ਨੇ। ਅਤੇ ਇਹਨਾਂ ਨੇ ਮੇਰੇ ਸਿਰ 'ਚ ਦੋ ਟੱਪ ਮਾਰੇ ਅਤੇ ਮੈਂ ਉੱਥੇ ਡਿੱਗ ਗਿਆ। ਬਾਅਦ 'ਚ ਮੈਨੂੰ ਕੋਈ ਨਹੀਂ ਪਤਾ, ਫਿਰ ਮੇਰੇ ਬ੍ਰਦਰ ਨਾਲ ਹੋਇਆ ਜੋ ਵੀ ਹੋਇਆ।
ਪਹਿਲਾਂ ਵੀ ਕੋਈ ਲਾਗਤਬਾਜੀ ਤੁਹਾਡੀ ਇਹਨਾਂ ਨਾਲ?
ਹਾਂਜੀ ਸਰ, ਇਹ ਨਾ ਚਿੱਟਾ ਚੁੱਟਾ ਪੀਂਦੇ ਆ ਅਤੇ ਮੇਰਾ ਬ੍ਰਦਰ ਗਲੀ 'ਚ ਖੜ੍ਹਾ ਸੀਗਾ ਅਤੇ ਇਹਨੇ ਇਹਨਾਂ ਨੂੰ ਗਾਲ ਕੱਢ ਕੇ ਕਿਹਾ ਕਿ ਇੱਥੇ ਨਹੀਂ ਖੜ੍ਹਨਾ ਕਿਸੇ ਨੇ ਵੀ। ਮੇਰੇ ਬ੍ਰਦਰ ਨੇ ਕਿਹਾ ਕਿ ਬਈ ਇਹ ਗਲੀ ਆ, ਮੈਂ ਇੱਦਾਂ ਹੀ ਖੜ੍ਹਾ ਵਾਂ, ਮੈਂ ਤੈਨੂੰ ਕੁਛ ਕਿਹਾ ਵਾ? ਇਹਨੇ ਅੰਦਰੋਂ ਫੋੜਾ ਜਿਹਾ ਲੈ ਕੇ ਅਤੇ ਮੇਰੇ ਬ੍ਰਦਰ ਦੇ ਮਾਰਿਆ ਅਤੇ ਮੇਰੇ ਬ੍ਰਦਰ ਨੇ ਇਹਦੇ ਭਰਾ ਨੂੰ ਫੋਨ ਕੀਤਾ ਅਤੇ ਉਹ ਕਹਿੰਦਾ ਕਿ ਕੋਈ ਨਹੀਂ, ਤੁਸੀਂ ਨਾ ਕੋਈ ਕੰਪਲੇਨ ਵਗੈਰਾ ਨਾ ਕਰਿਓ ਅਤੇ ਮੈਂ ਸਵੇਰੇ ਆ ਕੇ ਅਤੇ ਆਪੇ ਗੱਲ ਕਰਾਂਗਾ। ਬਾਅਦ 'ਚ ਇਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਨਾ ਇਹਦੇ ਬ੍ਰਦਰ ਨੇ ਸਾਡਾ ਫੋਨ ਚੁੱਕਿਆ ਅਤੇ 14 ਤਰੀਕ ਨੂੰ ਫੇਰ ਇਹਨੇ ਸਾਡੇ 'ਤੇ ਹਮਲਾ ਕਰਤਾ ਜੀ।
ਪੁਲਿਸ ਨੂੰ ਕੰਪਲੇਂਟ ਦਰਜ ਕਰਾਈ ਹੈ?
ਪੁਲਿਸ ਨੂੰ ਸਰ 14 ਤਰੀਕ ਨੂੰ ਆਪਾਂ ਉੱਥੋਂ MLR ਆਪਣੀ ਦੇ ਕੇ ਆਏ ਸੀ।
ਕੀ ਮੰਗ ਕਰਦੇ ਹੋ?
ਅਸੀਂ ਸਰ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਸੱਟਾਂ ਕਿਹਦੇ ਕਿਹਦੇ ਲੱਗੀਆਂ?
ਸੱਟਾਂ ਮੇਰੇ ਅਤੇ ਮੇਰੇ ਬ੍ਰਦਰ ਦੇ ਅਤੇ ਮੇਰੀ ਮਾਤਾ ਦੇ ਲੱਗੀ ਹੱਥ।
ਕੋਈ ਮੌਕੇ 'ਤੇ ਕੋਈ ਹੈ ਵੀਡੀਓ ਵਗੈਰਾ ਤੁਹਾਡੇ ਕੋਲ?
ਹਾਂਜੀ ਸਰ, ਸਾਡੇ ਕੋਲ ਵੀਡੀਓ ਹੈਗੀ।
ਭਾਜੀ, ਕੀ ਨਾਂ ਤੇ ਕਿੱਥੋਂ ਰਹਿਣ ਵਾਲੇ ਹੋ?
ਭਾਜੀ, ਮੇਰਾ ਨਾਮ ਮਨਦੀਪ ਸੈਣੀ, ਪਿੰਡ ਮੇਰਾ ਭਟੋਇਆ ਨਹਿਰ ਵਾਲਾ।
ਕੀ ਗੱਲਬਾਤ ਹੋਈ ਸਰ?
ਗੱਲਬਾਤ ਸਰ, ਪਹਿਲਾਂ ਵੀ ਰੰਜਿਸ਼ ਸਾਡੇ ਨਾਲ ਰੱਖਦਾ ਬੇਨਜਾਇਜ਼। ਕੋਈ ਸਾਡੇ ਇਹਦੇ ਨਾਲ ਰੌਲਾ ਲੱਪਾ ਨਹੀਂ ਹੈ, ਕੋਈ ਬੈਲੀ ਬੰਨੇ ਦਾ ਉਹ ਨਹੀਂ ਹੈ, ਕੋਈ ਕੁਛ ਨਹੀਂ ਹੈ। ਇਹਦਾ ਬੇਨਜਾਇਜ਼ ਹੀ ਇਹ ਤੰਗ ਕਰਦਾ, ਠੀਕ ਹੈ ਜੀ। ਦੂਜਾ ਇਹ ਦੀਪੂ ਠਾਕੁਰ ਹੋ ਗਿਆ, ਇਹਦੇ ਹੋਰ ਭਰਾ ਭਰੂ ਨੇ ਨਾਲ, ਜਦੋਂ ਚਾਰ ਇਕੱਠੇ ਹੋਏ ਤੇ ਡੋਲੀ ਆ ਕੇ ਪੈ ਜਾਂਦੇ ਜਿੱਲੇ ਨਹੀਂ ਉੱਲੇ ਆ ਕੇ। ਹੁਣ ਤੇ ਇਸ ਵਾਰ ਤੇ ਇਹਨਾਂ ਨੇ ਆ ਕੇ
ਵਜ੍ਹਾ ਕੀ ਪੈਣ ਦੀ ਵਜ੍ਹਾ ਕਿਉਂ ਪੈਂਦੇ ਆ?
ਵਜ੍ਹਾ ਵੈਸੇ ਰੰਜਿਸ਼ ਰੱਖਦਾ ਬਿਨਾਂ ਗੱਲ ਤੋਂ, ਕੋਈ ਇੱਦਾਂ ਦਾ ਰੌਲਾ ਨਹੀਂ ਹੈ ਇਹਦੇ ਨਾਲ ਸਾਡਾ।
ਇੱਕੋ ਮੁਹੱਲੇ ਦੇ?
ਹਾਂਜੀ, ਇੱਕੋ ਘਰ ਦੇ ਨਾਲ ਘਰ ਹੈ, ਆਹ ਗਲੀ 'ਚ ਇੱਕੋ ਨਾਲ ਹੀ ਹੈ। ਬਸ ਇਹੀ ਹੈ ਕਿ ਉਹ ਇਸ ਵਾਰ ਤੇ ਮੇਰਾ ਭਰਾ ਗਾਈ ਦੀ ਧਾਰ ਕੱਢਣ ਡਿਆ ਸੀ ਆਪਣੇ, ਮੈਂ ਅਜੇ ਸੁੱਤਾ ਹੋਇਆ ਸੀ ਉਹਲੇ ਆਰਾਮ ਨਾਲ ਸੁੱਤਾ ਉੱਠਿਆ, ਬਾਥਰੂਮ ਹੀ ਆਪਣੇ, ਮੈਂ ਇਹਦੇ ਨਾਲ ਹੀ ਹੋਇਆ ਜੋ ਹੋਇਆ। ਇਹ ਆਪਣੇ ਧਾਰ ਧੂਰ ਕੱਢਦਾ ਪਿਆ ਸੀ ਗਾਈ ਦੀ, ਇਹ ਆਇਆ ਉੱਥੋਂ, ਕੀ ਕਹਿੰਦੇ ਆ, ਇਹਨੇ ਕੀਤਾ ਕੂੜਾ ਕਾੜਾ ਸੁੱਟਿਆ, ਪਤਾ ਨਹੀਂ ਇਹਦੇ ਧਾਰ ਕੱਢ ਦੇ ਵਿੱਚ ਪੈ ਗਿਆ। ਇਹਨਾਂ ਨੂੰ ਪੁੱਛਿਆ ਕੀ ਕਰਨ ਡਿਆ ਯਾਰ, ਇਹ ਕੀ ਕੀਤਾ ਤੂੰ?
ਜਿਹੜਾ ਉਹਨਾਂ ਨੇ ਕੂੜਾ ਸੁੱਟਿਆ, ਤੁਹਾਡੇ ਘਰ ਲੱਗੇ ਕੋਈ ਹੈਗਾ ਡੈਂਪ ਜਾਂ ਕੁਛ ਕੂੜਾ?
ਕੁਛ ਨਹੀਂ ਹੈ ਇੱਦਾਂ ਦਾ।
ਤੁਹਾਡੇ
ਆਪਣੇ ਗਲੀ ਵੱਲੋਂ ਸਾਫ਼ ਕਰਕੇ ਸਾਰਾ ਲਿਆ ਕੇ ਉਹ ਸੁੱਟਣ ਲੱਗਾ, ਉਹ ਜਿਹੜੇ ਕੱਖ ਕਾਣੀ ਉਹ ਦੁੱਧ ਦੇ ਵਿੱਚ ਪੈ ਗਏ। ਅਜੇ ਦੋ ਚਾਰ ਧਾਰਾਂ ਇਹਨਾਂ ਮਾਰੀਆਂ ਤੇ ਇਹਨਾਂ ਨੂੰ ਪੁੱਛਿਆ ਕਿ ਆਹ ਤੂੰ ਕੀ ਕਰਨ ਡਿਆ? ਉਹ ਅੱਗੋਂ ਫਿਰ ਗਾਲ ਕੱਢੀ ਆ। ਇਹਨਾਂ ਆਪਣੀ ਬਾਲਟੀ ਫੜੀ ਆ, ਤੇ ਜਾ ਕੇ ਆ ਗਿਆ, ਸਾਡੇ ਨਲਕੇ ਦਾ ਕੋਈ ਬੰਦੋਬਸਤ ਨਹੀਂ ਪਾਣੀ ਦਾ ਉੱਥੇ, ਤੇ ਘਰ ਗਿਆ ਧੋਣ ਲਈ। ਇਹ ਅਜੇ ਘਰ ਦੇ ਅੰਦਰ ਐਂਟਰ ਹੀ ਹੋਇਆ ਤੇ ਪਿੱਛੋਂ ਤਿੰਨ ਜਣੇ ਆ ਗਏ, ਉਹ ਦੀਪੂ ਠਾਕਰ, ਸੁਸ਼ੀਲ ਤੇ ਉਹਦਾ ਭਤੀਜਾ ਇੱਕ ਆ ਗਿਆ ਨਾ, ਤਿੰਨਾਂ ਨੂੰ ਇਹਨੂੰ ਅੰਦਰ ਘਰ ਦੇ ਆ ਕੇ ਅੰਦਰ ਵੱਢ ਕੇ ਗਏ ਆ, ਅੰਦਰ ਆ ਕੇ। ਦੀਪੂ ਠਾਕਰ ਹੈ, ਸੁਨੀਲ ਠਾਕਰ ਤੇ ਰਜਨੀਸ਼ ਠਾਕਰ।
ਸੱਟਾਂ ਕਿਹਦੇ ਕਿਹਦੇ ਲੱਗੀਆਂ?
ਮੇਰੇ ਭਰਾ ਦੇ ਮਾਰੀ ਦੀਆਂ ਸਿਰ 'ਚ। ਮੈਂ ਆਪਣੇ ਬਾਥਰੂਮ ਦੇ ਵਿੱਚੋਂ ਨਿਕਲਿਆ ਉਹਲੇ ਜਿੱਲੇ ਇਹਨੂੰ ਉਹਨਾਂ ਨੇ ਵੱਢ ਰਹੇ, ਮੈਂ ਬਾਥਰੂਮ ਦੇ ਵਿੱਚ ਹੀ ਆ, ਵੀ ਸਵੇਰ ਦਾ ਵੇਲਾ ਭਾਜੀ ਯਾਰ, ਤੇ ਮੈਂ ਆਪਣੇ ਉੱਥੋਂ ਨਿਕਲੇ ਜਿੱਲੇ ਇਹਨੂੰ ਵੱਢਣ ਦੇ ਮੈਂ ਅੱਗੇ ਹੋਇਆ, ਉਹਨਾਂ ਮੇਰੇ ਵੀ ਆਹ ਮਾਰਿਆ ਇੱਥੇ।
ਮਦਰ ਦੇ ਵੀ ਲੱਗੀ ਸੱਟ?
ਹਾਂਜੀ, ਉਹਨਾਂ ਦੇ ਵੀ ਲੱਗੀ ਹੋਈ ਆ, ਉਹਦੇ ਸਿਰ ਦੇ ਵਿੱਚ ਲੱਗੇ ਆ, ਉਹ ਕਾਫੀ ਡੀਪਲੀ ਗਿਆ ਦਾ, ਪਿੱਛੇ ਵੀ ਉਹਦਾ ਚੰਗੇ ਡੀਪਲੀ ਗਿਆ ਦਾ ਵਾ।
ਪੁਲਿਸ ਵਗੈਰਾ ਨੂੰ
ਹਾਂਜੀ, ਪੁਲਿਸ ਨੂੰ ਕੀਤਾ, ਪਰ ਉਹਨਾਂ ਨੇ ਕੀ ਕਹਿੰਦੇ ਆਪਣਾ ਇਹ ਹੁਣ ਸਾਡੇ ਜੋ ਵੀ ਹੋਇਆ ਦਾ ਘਰ ਦੇ ਅੰਦਰ ਜਾ ਕੇ ਸਾਨੂੰ ਵੱਢ ਟੁੱਕ ਕੇ ਆਏ ਦੇ ਨੇ ਸਾਰਾ ਕੁਛ। ਆਪਣੇ ਉਹਨਾਂ ਨੇ ਪਰਚੇ ਦੀ ਦਬਾਉਣ ਦੀ ਕੋਸ਼ਿਸ਼ ਕਰਦੇ ਆਪਣੇ ਖੁਦ ਸੱਟਾਂ ਲਾ ਲਈ ਨੇ, ਖੁਦ ਸੱਟਾਂ ਲਾ ਕੇ ਹਸਪੀਟਲ ਵਿੱਚ ਦਾਖਲ ਹੋ ਗਏ।
ਸਿੰਘ ਆ ਸਰ। 14 ਤਰੀਕ ਦੀ ਜਨਾਬ ਸੁੱਚੇ ਮੂੰਹ ਸਵੇਰੇ ਤੜਕੇ ਕੋਈ 7 ਕੁ ਵਜੇ ਦੀ ਗੱਲ ਹੈ ਜੀ। ਤੇ ਮੈਂ ਗਲੀ ਧੋ ਰਿਹਾ ਜੀ, ਸਫਾਈ ਕਰ ਰਿਹਾ ਸੀ। ਸਫਾਈ ਤੋਂ ਆ ਕੇ ਆ ਬੋਲਣ ਲੱਗ ਪਿਆ। ਪਹਿਲਾਂ ਇਹਨਾਂ ਦਾ ਪਿਓ ਬੋਲਣ ਡਿਆ ਸੀ, ਫਿਰ ਇਹਨਾਂ ਦੀ ਮਾਂ ਆਈ ਆ, ਫਿਰ ਵੱਡਾ ਮੁੰਡਾ ਆਇਆ, ਫਿਰ ਨਿੱਕਾ ਮੁੰਡਾ ਆ ਕੇ ਮੈਨੂੰ ਬੋਲਣ ਲੱਗ ਪਿਆ, ਚੰਗਾ ਮੰਦਾ ਬੋਲਣ ਲੱਗ ਪਿਆ। ਜਨਾਬ, ਮੈਂ ਹੱਥ ਜੋੜੇ ਆ ਇਹਨਾਂ ਦੇ ਅੱਗੇ, ਮੈਂ 10, 15, 20 ਮਿੰਟ, ਅੱਧਾ ਘੰਟਾ ਮੈਂ ਇਹਦੇ ਅੱਗੇ ਬੇਨਤੀ ਕੀਤੀ ਹੱਥ ਜੋੜ ਕੇ, ਮੈਂ ਕਿਹਾ ਜਾਓ ਜਾਓ, ਆਪਣੇ ਘਰਾਂ ਨੂੰ ਜਾਓ। ਇਹ ਲੈ ਕੇ ਦਾਤਰ ਦੂਤਰ ਲੈ ਕੇ ਤੇ ਇਹ ਮੈਨੂੰ ਮਾਰਨ ਪੈ ਗਏ।
ਉਹ ਕਹਿੰਦੇ ਦਾਤਰ ਤੁਸੀਂ ਮਾਰੇ ਜੀ।
ਮੈਂ ਕਿਹਾ ਜੀ ਗੱਲ ਤੇ ਸੁਣ ਲਓ ਮੇਰੀ। ਇਹ ਦਾਤਰ ਦੂਤਰ ਲੈ ਕੇ, ਨਾਲ ਹਥਿਆਰ ਲੈ ਕੇ ਤੇਜ਼ ਇੱਕ ਚੈਨ ਆ, ਇਹਨਾਂ ਦੇ ਸਾਰੇ ਹਥਿਆਰ ਖੋਹੇ ਹੋਏ ਆ। ਅਸੀਂ ਜਦੋਂ ਸਾਡੇ ਵੀ ਬੰਦੇ ਆ ਗਏ, ਸਾਡੇ ਭਰਾ ਮੇਰੇ ਆ ਗਏ, ਫਿਰ ਅਸੀਂ ਇਹਨਾਂ ਦੇ ਸਾਰੇ ਹਥਿਆਰ ਖੋਹੇ ਨੇ। ਠੀਕ ਹੈ ਜੀ। ਇਹਨਾਂ ਨੇ ਦਾਤਰ ਲੈ ਕੇ ਤੇ ਆਮ ਮਾਰ ਪਏ। ਮੈਂ ਘਰ ਨੂੰ ਭੱਜਿਆ, ਘਰ ਨੂੰ ਭੱਜਿਆ ਜੀ ਜਨਾਬ, ਇਹਨਾਂ ਨੇ ਘਰ ਆ ਕੇ ਮਾਰਨ ਪੈ ਗਏ। ਉਧਰੋਂ ਇਹਨਾਂ ਨੂੰ ਮੇਰੇ ਨਾਲ ਤਾਏ ਦਾ ਘਰ ਹੈ, ਤਾਏ ਦੇ ਮੁੰਡੇ ਦੋ ਆ ਗਏ ਸਾਡੇ ਨਾਲ ਸਾਡਾ।
ਉਹ ਕਹਿੰਦੇ ਕਿ ਸਾਡੇ ਘਰ ਆ ਕੇ ਪਏ ਆ ਜੀ, ਸਾਡੇ ਦਾਤਰ।
ਨਹੀਂ ਜੀ, ਝਗੜਾ ਹੀ ਗਲੀ ਦੀ ਸਫਾਈ ਤੋਂ ਹੋਇਆ ਤੇ ਉਹਨਾਂ ਦੇ ਘਰ ਕਿੱਦਾਂ ਪੈ ਗਏ ਅਸੀਂ ਜਾ ਕੇ? ਸਾਰਾ ਟੱਬਰ ਉੱਤੇ ਆਇਆ ਸੀ।
ਤੇ ਤੁਹਾਡੇ ਕਿੱਥੇ ਕਿੱਥੇ
ਸਾਡੇ ਆ ਕੇ ਇਹਨਾਂ ਨੇ ਦਰਵਾਜ਼ੇ ਭੰਨਤੇ ਜੀ। ਮੋਟਰਸਾਈਕਲ ਉੱਥੇ ਅਜੇ ਵੀ ਮੌਕੇ ਤੇ ਲੱਗਿਆ, ਮੋਟਰਸਾਈਕਲ ਦਾ ਛੱਡਿਆ ਹੀ ਕੁਛ ਨਹੀਂ ਇਹਨਾਂ ਨੇ।
ਕਿੰਨੇ ਮੈਂਬਰਾਂ ਦੇ ਸੱਟਾਂ ਲੱਗੀਆਂ?
ਸਾਡੇ ਜੀ ਤਿੰਨ ਮੈਂਬਰਾਂ ਦੇ ਸੱਟਾਂ ਲੱਗੀਆਂ ਜੀ, ਤਿੰਨਾਂ ਭਰਾਵਾਂ ਦੇ। ਇਹਨਾਂ ਦੇ ਅਸੀਂ ਹਥਿਆਰ ਖੋਹ ਲਏ ਆ, ਅਸੀਂ ਹਥਿਆਰ ਆਪਣੇ ਕੋਲ ਰੱਖੇ ਹੋਏ ਆ ਇਹਨਾਂ ਦੇ। ਠੀਕ ਆ ਜੀ।
ਹਥਿਆਰ ਕਿਹੜੇ ਕਿਹੜੇ?
ਇੱਕ ਹਥਿਆਰ ਇਹਨਾਂ ਨੇ ਚੈਨ ਮੁੱਠ ਜਿਹੀ ਲਾਈ, ਚੈਨ ਪਤਾ ਨਹੀਂ ਮੋਟਰਸਾਈਕਲ ਦੀ ਕਾਹਦੀ ਹੈ, ਉਹ ਚੈਨ ਨੂੰ ਮੁੱਠ ਲਾਈ ਦੀ ਆ ਇਹਨਾਂ ਨੇ ਲੋਹੇ ਦੀ। ਇੱਕ ਉਹ ਹਥਿਆਰ ਖੋਹਿਆ ਇਹਨਾਂ ਕੋਲੋਂ, ਇੱਕ ਇਹਨਾਂ ਕੋਲ ਅਸੀਂ ਦਰਾਟ ਖੋਹਿਆ ਹੋਇਆ ਜਨਾਬ।
ਕੀ ਮੰਗ ਕਰਦੇ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨੇ ਆ ਜੀ, ਸਾਨੂੰ ਇਨਸਾਫ ਚਾਹੀਦਾ ਜੀ। ਇਹ ਬੰਦੇ ਤੀਜੇ ਦਿਨ ਸਾਡੇ ਨਾਲ ਲੜਦੇ। ਹਜੇ ਇੱਕ ਦਰਖਾਸਤ ਅੱਗੇ ਥਾਣੇ ਵਿੱਚ ਹੋਈ ਆ, ਉਹਦਾ ਕੋਈ ਰਾਜੀਨਾਮਾ ਨਹੀਂ ਹਜੇ ਤੱਕ ਹੋਇਆ ਤੇ ਨਾ ਹੀ ਇਹਨਾਂ ਨੂੰ ਬੰਦਿਆਂ ਨੇ ਫੜ ਕੇ ਲਿੱਤਾ। ਸਾਡੀ ਦਰਖਾਸਤ ਹੋਈ ਦੀ ਆ, ਇਹਨਾਂ ਦਾ ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ, ਪੁਲਿਸ ਨੇ ਹਜੇ ਕੋਈ ਕਾਰਵਾਈ ਨਹੀਂ ਪਾਈ। ਤੇ ਸਾਨੂੰ ਇਨਸਾਫ ਚਾਹੀਦਾ ਜਨਾਬ, ਤੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਠੀਕ।